Daudpur Chamkaur Sahib.
ਉਰੇ ਤੇ ਮੁੜਿਆ ਪਤਾ ਹੀ ਪੁਆਇੰਟਾਂ ਪਰ ਤੇ ਚੜ ਕੇ।
ਆਹ ਦੇਖ ਪਾਣੀ ਕਿਵੇਂ ਦਾ ਘੁੰਮਦਾ ਯਾਰ, ਲੈ।
ਆਹ ਚੱਕਰ ਤਾਂ ਉਰੇ ਤੇ ਉੱਚਾ ਹੋਣਾ ਇਹਦੇ ਬਰਾਬਰ।
ਹੂੰ।
ਗਿਆਰਾਂ ਦੀ ਫੌਜ ਦਾ ਥੱਲੇ ਲੱਗਾ।
ਪਾਣੀ ਦੀ ਸਪੀਡ ਹੀ ਬਹੁਤ ਆ। ਉਹਦੇ ਮੋੜ ਆ ਨਾ, ਉਹਦੇ ਮੋੜ ਦਾ ਚੱਕਰ ਪੈਂਦਾ, ਜਿਹੜਾ ਮੋੜ ਆ ਨਾ।
ਉਹ ਪਰਲੇ ਪਾਸੇ ਸਿੱਧਾ ਹੋਵੇ ਉਹ ਉੱਥੇ। ਇੱਧਰ ਆਉਂਦੀ, ਉੱਧਰ ਨੂੰ ਪਤਾ। ਹਾਂ, ਪਹਿਲਾਂ ਮੈਂ ਕਹਿੰਦਾ ਉੱਚਾ ਤਾਂ ਸੀ, ਇੱਧਰ ਠੀਕ ਆ।
ਆ ਵੀ ਬਹੁਤ ਆ ਅੰਦਰ ਆ ਦੇਖ। ਉਹ ਦੇਖ ਤੁਸੀਂ ਪਾਣੀ ਕਿਵੇਂ ਘੁੰਮਦਾ ਏ।
ਵਾਹ ਯਾਰ, ਦੇਖ ਹੁਣ ਕਿੰਨੀ ਧੰਮ ਪਾਉਂਦਾ।
ਚੱਲ ਕਰਾਈਏ ਸੇਵਾ ਉੱਥੇ ਨਾਲ ਹੋ ਕੇ। ਮੂਹਰੇ ਫੌਜ ਲੱਗੀ ਹੋਈ ਵੀ ਥੈਲੇ ਥੁੱਲੇ ਕੋਈ ਬੰਦਾ ਨਾ ਵਿੱਚ ਥੈਲੇ ਦੇ ਨਾਲ ਗਿਰ ਗੁਰ ਜਾਵੇ। ਫੌਜੀ ਤਾਂ ਥੱਲੇ ਵੀ ਉਤਰੇ ਹੋ ਵਿਚਾਰੇ।
ਉਹ ਉੱਚਾ ਕਰਦੇ ਆਈ ਜਾਂਦੇ।